ਸਾਰੀ YouTube family ਸਤਿ ਸ਼੍ਰੀ ਅਕਾਲ, ਨਮਸਤੇ। I hope ਕਿ ਸਾਰੇ ਬਹੁਤ ਵਧੀਆ ਹੋਗੇ। ਅੱਜ ਅਸੀਂ ਹਾਂ ਬਾਵਾ ਕਾਈਟ ਸਟੋਰ ਤੇ। ਭਾਈ ਕੋਲ 1 ਰੁਪਏ, 2 ਰੁਪਏ, 3 ਰੁਪਏ ਵੈਰਾਈਟੀ ਬਹੁਤ ਸੋਹਣੀ ਗੁੱਡੀਆਂ ਦੀ ਆ ਚੁੱਕੀ ਹੈ। ਆਓ ਵੇਖਦੇ ਹਾਂ ਕੀ ਪ੍ਰਾਈਸ ਹੋਊਗਾ, ਮਿਲਦੇ ਭਾਈ ਨਾਲ। ਬਾਵਾ ਕਾਈਟ ਸਟੋਰ ਤੇ ਵੇਖਦੇ ਤੁਸੀਂ, ਭਾਈ ਕੋਲ ਬਹੁਤ ਸੋਹਣੇ ਗੁੱਡੀਆਂ ਡਿਜ਼ਾਈਨ ਆ ਚੁੱਕੇ ਹੋਏ ਹੈ। ਮਿਲਦੇ ਆ ਭਾਈ ਨਾਲ, ਪੁੱਛਦੇ ਹਾਂ ਕੀ ਪ੍ਰਾਈਸ ਹੋਊਗਾ ਸਟਾਰਟ ਗੁੱਡੀਆਂ ਦਾ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਭਾਈ?
ਠੀਕ ਹੈ ਸਰ, ਵਧੀਆ। ਤੁਸੀਂ ਸੁਣਾਓ?
ਬਹੁਤ ਵਧੀਆ ਭਾਈ। ਹੁਣ ਇਸ ਟਾਈਮ ਭਾਈ ਕਿਹੜੀ ਵੈਰਾਈਟੀ ਲਿਆਂਦੀ ਨਵੀਂ ਗੁੱਡੀਆਂ ਦੀ?
ਇਸ ਟਾਈਮ ਭਾਜੀ ਇੱਕ ਤੇ ਥੋੜੇ ਡੋਰ ਲਿਆਂਦੀ ਆ ਕੱਚੀ।
ਹਾਂਜੀ ਹਾਂਜੀ।
ਧਾਗੇ ਵਾਲੀ ਡੋਰ, ਇਹ 40 ਰੁਪਏ ਦੀ ਪੈਕਟ, 60 ਰੁਪਏ ਸੇਲ ਦੀ, 5 ਰੁਪਏ ਪਿੰਨਾ, 10 ਰੁਪਏ ਪਿੰਨਾ, 30 ਰੁਪਏ ਪਿੰਨਾ, ਫਿਰ 15 ਰੁਪਏ ਸੇਲ ਦਾ ਗੱਟੂ ਹੈਗਾ ਵਾ ਛੋਟਾ ਧਾਗੇ ਵਾਲਾ।
ਧਾਗੇ ਵਾਲਾ।
20 ਰੁਪਏ ਸੇਲ ਦਾ ਗੱਟੂ ਹੈਗਾ ਧਾਗੇ ਵਾਲਾ।
ਹਾਂਜੀ ਹਾਂਜੀ।
ਸਰ ਉਹ ਬਾਹਰ ਪਏ ਆ, ਦਿਖਾ ਦਿਓ ਲੋਕਾਂ ਨੂੰ, ਕਸਟਮਰ ਨੂੰ ਦਿਖਾਓ, ਚੈੱਕ ਕਰਾਓ, ਕਸਟਮਰ ਨੂੰ ਪਤਾ ਲੱਗੇ। ਦੋ ਪੇਟੀਆਂ।
ਹਾਂਜੀ ਭਾਈ, ਗੁੱਡੀ ਕਿਹੜੇ ਕਿਹੜੇ ਸਾਈਜ਼ ਆ ਗਈ ਇਸ ਟਾਈਮ ਆਪਣੇ ਕੋਲ?
ਗੁੱਡੀ ਭਾਜੀ ਸਾਈਜ਼ ਇੱਕ ਤੇ ਪੁਰਾਣਾ ਸਾਈਜ਼ ਆਇਆ ਭਾਜੀ ਥੋੜਾ ਜਿਹਾ।
ਹਾਂਜੀ ਹਾਂਜੀ।
ਮਿਲ ਜਾਏਗਾ 3.5 ਰੁਪਏ।
3.5 ਰੁਪਏ।
3.5 ਰੁਪਏ ਮਿਲ ਜਾਏਗੀ ਸਰ। ਆਹ ਮਿਲ ਜਾਏਗੀ ਹੁਣ ਸਰ, ਇਹ ਮਿਲ ਜਾਏਗੀ 3 ਰੁਪਏ।
3 ਰੁਪਏ।
3 ਰੁਪਏ ਚ ਮਿਲ ਜਾਏਗੀ ਸਰ, 3.5 ਰੁਪਏ ਮਿਲ ਜਾਏਗੀ, 5 ਰੁਪਏ ਮਿਲ ਜਾਏਗੀ। ਇਸ ਤੋਂ ਬਾਅਦ ਇਹ ਮਿਲ ਜਾਏਗੀ ਸਰ, 5 ਰੁਪਏ ਮਿਲ ਜਾਏਗੀ, 5 ਰੁਪਏ ਸਰ।
5 ਰੁਪਏ।
5 ਰੁਪਏ ਸਰ, 5 ਰੁਪਏ, ਜਿੰਨੀ ਮਰਜ਼ੀ ਲਵੋ। ਆਹ ਵੈਰਾਈਟੀ ਮਿਲ ਜਾਏਗੀ ਸਰ 10 ਰੁਪਏ ਪੌਣੀ ਗੁੱਡੀ।
10 ਰੁਪਏ ਪੌਣੀ ਗੁੱਡੀ।
10 ਰੁਪਏ ਦੇ ਵਿੱਚ ਪੌਣੀ ਮਿਲ ਜਾਏਗੀ, ਫੱਟੀਦਾਰ ਪੌਣੀ ਮਿਲ ਜਾਏਗੀ, ਪਲੇਨ ਪਲੇਨ ਗੁੱਡੀ ਵੀ ਜਿੰਨੀ ਕਹੋਗੇ ਸਰ, 10 ਰੁਪਏ ਪੌਣੀ।
ਤੇ ਭਾਈ ਤਿੰਨ ਤਵਾ ਕੀ ਰੇਟ ਕੱਢਿਆ ਜੀ? ਇਹ ਬੜੇ ਸੋਹਣੇ ਗੁੱਡੇ ਲਾਏ।
ਤਿੰਨ ਤਵਾ ਸਰ ਬਹੁਤ ਵਧੀਆ ਹੈ, ਕਾਰੀਗਰ ਦਾ ਛਿੱਲੇ ਤੀਲੇ ਦੀ ਗੁੱਡੀ ਹੈ ਸਰ ਇਹ ਵਾਲੀ।
ਕੀ ਰੇਟ ਕਰਦਾ ਜੀ?
ਇਹ ਸਾਰਾ ਰੇਟ ਸਰ 120 ਰੁਪਏ।
120 ਰੁਪਏ।
120 ਰੁਪਏ ਤਿੰਨ ਤਵਾ।
ਬਟਰ ਪੇਪਰ।
ਛਿੱਲੇ ਤੀਲੇ ਦਾ, ਬਟਰ ਪੇਪਰ ਦਾ, ਹੈਵੀ ਡਿਜ਼ਾਈਨ।
ਹਾਂਜੀ ਹਾਂਜੀ।
ਇਹਦੇ ਵਿੱਚ ਸਰ ਸਸਤੇ ਵੀ ਮਿਲ ਜਾਣਗੇ ਤੁਹਾਨੂੰ, 70 ਰੁਪਏ ਦਾ ਤਿੰਨ ਤਵਾ ਵੀ ਮਿਲ ਜਾਏਗਾ।
ਦਿਖਾਣਾ ਭਾਈ ਕਿਹੜਾ ਹੋਊਗਾ 70 ਰੁਪਏ ਤਿੰਨ ਤਵਾ?
ਆ ਜਾਓ ਸਰ, ਥੋੜਾ ਜਿਹਾ ਪਿੱਛੇ ਆਣਾ ਪਏਗਾ ਸਰ।
ਆ ਗਏ, ਆ ਗਏ ਭਾਈ, ਤੁਹਾਡੇ ਮਗਰ ਮਗਰ ਹੀ ਆ ਗਏ।
ਹਾਂਜੀ ਸਰ, ਇੱਕ ਤੇ ਆ ਮਿਲ ਜਾਏਗੀ, ਮੱਛੀ ਮਿਲ ਜਾਏਗੀ ਸਰ ਤਿੰਨ ਤਵੇ ਦੇ ਵਿੱਚ।
ਤਿੰਨ ਤਵੇ ਮੱਛੀ ਲਿਆਂਦੀ
ਤਿੰਨ ਤਵੇ 'ਚ ਮੱਛੀ ਲਿਆਂਦੀ ਹੈ ਭਾਜੀ 70 ਰੁਪਏ।
70 ਰੁਪਏ।
ਇਹਦੇ ਵੀ ਸਰ ਹੋਰ ਡਿਜ਼ਾਈਨ ਮਿਲ ਜਾਣਗੇ, ਕਲਰ ਮਿਲ ਜਾਣਗੇ ਬਹੁਤ ਵਧੀਆ। ਬਲੂ ਮਿਲ ਜਾਏਗਾ, ਗ੍ਰੀਨ ਮਿਲ ਜਾਏਗਾ, ਪਿੰਕ ਮਿਲ ਜਾਏਗਾ, ਸਭ ਬਟਰ ਪੇਪਰ ਹੈ ਭਾਜੀ।
ਸਾਰੀ ਬਟਰ ਪੇਪਰ
ਬਹੁਤ ਸੋਹਣੀ ਮੱਛੀ ਹੈਗੀ ਸਰ। ਇਹ ਸਭ 70 ਰੁਪਏ। ਇੱਕ ਆਹ ਗੁੱਡੀ ਮਿਲ ਜਾਏਗੀ ਸਰ।
ਦੱਸੋ ਕੀ ਰੇਟ ਆਊਗਾ ਭਾਈ?
ਸਰ ਆਹ ਵੇਖੋ ਗੁੱਡੀ ਬਹੁਤ ਸ਼ਾਨਦਾਰ, ਲਖਨਊ ਕਟ ਮੱਛਾ ਬਣਾਇਆ ਹੋਇਆ, ਬਹੁਤ ਵਧੀਆ।
ਕੀ ਰੇਟ ਭਾਈ?
ਦੋ ਤਵੇ ਦੇ ਵਿੱਚ ਮਿਲ ਜਾਏਗਾ ਸਰ 50 ਰੁਪਏ।
50 ਰੁਪਏ ਦੋ ਤਵੇ।
50 ਰੁਪਏ ਸਰ, 50 ਰੁਪਏ। ਦੋ ਤਵੇ ਦੀ ਮੱਛੀ ਮਿਲ ਜਾਏਗੀ ਸਰ 40 ਰੁਪਏ।
40 ਰੁਪਏ।
ਬਟਰ ਪੇਪਰ, ਦੋ ਤਵੇ ਦੀ ਮੱਛੀ ਮਿਲ ਜਾਏਗੀ ਸਰ 40 ਰੁਪਏ।
40 ਰੁਪਏ। ਭਾਈ, ਉਹ ਗੁੱਡਿਆਂ ਕੀ ਰੇਟ ਆਊਗਾ ਮੱਛੀਆਂ ਦਾ, ਦੱਸੋ ਪਹਿਲਾਂ।
ਕਿਹੜਾ ਸਰ?
ਉਹ ਪਿੱਛੇ ਲੱਗੇ ਜਿਹੜੇ ਗੁੱਡੇ।
ਇਹ ਸਰ 60-60 ਰੁਪਏ।
60-60 ਰੁਪਏ।
ਤਿੰਨ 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 ਤਾਵੇ ਹੈਗੇ ਜੇ ਸਾਰੇ ਹੀ।
ਤਿੰਨ ਦਾ 60-60 ਰੁਪਏ।
ਤਿੰਨ ਤਵੇ 60 ਰੁਪਏ ਆ ਜੇ, 60 ਰੁਪਏ ਆ ਜੇ। ਇਹ ਕਲਰਫੁੱਲ ਵੀ 60 ਰੁਪਏ ਦਵਾਂਗੇ, ਉਹ ਵਾਈਟ ਗ੍ਰੀਨ ਵੀ 60 ਰੁਪਏ ਦਵਾਂਗੇ।
ਭਾਈ, ਪਤੰਗਾਂ ਕੀ ਰੇਟ ਕੱਢਿਆ ਭਾਈ, ਉਹ ਦੱਸੋ ਭਾਈ।
ਪਤੰਗ ਸਰ 50 ਰੁਪਏ।
ਹਾਂ ਭਾਈ, 50-50 ਰੁਪਏ।
50 ਰੁਪਏ ਸਰ ਪਤੰਗ।
ਸਾਈ ਕੀ ਆ ਗਿਆ?
ਵੇਖੋ ਤੀਲਾ ਵੇਖੋ ਸਰ, ਪੂਰਾ ਗੰਢ ਵਾਲਾ ਤੀਲਾ ਲੱਗਾ ਹੋਇਆ ਵਾ, ਹੈਵੀ ਤੀਲਾ ਲੱਗਾ ਗੰਢ ਦਾ, ਸਾਈਜ਼ ਦਾ ਚੋਰ ਸਾਈਜ਼।
ਸਾਈ ਕੀ ਆ ਗਿਆ ਭਾਈ? ਚੌੜ ਸਾਈ।
ਚੋਰ ਸਾਈਜ਼ ਵਿੱਚ ਕਲਰ ਮਿਲ ਜਾਣਗੇ, pink, blue, red, yellow colour ਮਿਲ ਜਾਏਗਾ। ਹੋਰ ਵੀ ਬੜੀ ਵੈਰਾਈਟੀ ਮਿਲ ਜਾਏਗੀ ਸਰ।
ਭਾਈ, ਉਹ ਗੁੱਡਿਆ ਪ੍ਰਾਈਸ ਦੱਸਣਾ ਕੀ ਆਊਗਾ, ਸਾਹਮਣੇ ਪਿਆ ਭਾਈ ਪਾਕਿਸਤਾਨੀ।
ਸਰ, ਉਹ ਪਾਕਿਸਤਾਨੀ ਗੁੱਡੀ ਮਿਲ ਜਾਏਗੀ 50 ਰੁਪਏ।
50 ਰੁਪਏ।
ਡੇਢ ਤਵੀ 50 ਰੁਪਏ, ਡੇਢ ਤਵੀ ਮਿਲ ਜਾਏਗੀ। ਆਹ ਡੇਢ ਤਵੀ ਮਿਲ ਜਾਏਗੀ ਸਰ 25 ਰੁਪਏ।
25 ਰੁਪਏ ਦਾ ਭਾਈ?
ਹਾਂ ਸਰ, ਡੇਢ ਤਵੀ 25 ਰੁਪਏ ਮਿਲ ਜਾਏਗੀ।
ਡੇਢ ਦਾ ਵੀ ਭਾਈ ਸਟਾਰਟ ਕਿੰਨੇ ਤੋਂ ਹੋ ਜਾਂਦਾ ਆਪਣੇ ਕੋ?
ਹਾਂਜੀ ਸਰ।
ਡੇਢ ਦਾ ਵੀ ਸਟਾਰਟ ਕਿੰਨੇ ਤੋਂ ਹੁੰਦਾ ਆਪਣੇ ਕੋ?
ਡੇਢ ਦਾ ਵੀ 25 ਰੁਪਏ ਤੋਂ ਸਟਾਰਟ ਹੈ ਭਾਜੀ।
25 ਤੋਂ ਸਟਾਰਟ ਹੈ।
25 ਰੁਪਏ ਤੋਂ ਸਟਾਰਟ ਹੈ।
ਤੇ ਤਿੰਨ ਦਾ ਵੀ ਭਾਈ?
25 ਰੁਪਏ ਮਿਲ ਜਾਏਗਾ, 50 ਰੁਪਏ ਮਿਲ ਜਾਏਗਾ।
ਤਿੰਨ ਦਾ ਵੀ ਕਿੰਨੇ ਸਟਾਰਟ ਹੋ ਜਾਂਦਾ?
ਤਿੰਨ ਦਾ ਵੀ ਸਰ 70 ਰੁਪਏ ਤੋਂ ਸਟਾਰਟ ਹੈ, 50 ਰੁਪਏ ਤੋਂ ਸਟਾਰਟ ਹੈ।
ਭਾਈ, ਇਹ ਗੁੱਡੀ ਸਟਾਰਟਿੰਗ ਕਿੰਨੇ ਹੁੰਦੀ ਹੈ ਆਪਣੇ, ਕਿੰਨੇ ਪੈਸੇ?
ਗੁੱਡੀ ਤੋਂ ਸਟਾਰਟ ਸਰ 2 ਰੁਪਏ ਤੋਂ।
2 ਰੁਪਏ ਸਟਾਰਟ ਹੁੰਦੀ ਹੈ।
2 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਪਹਿਲਾ ਸਟਾਕ ਨਿਲ ਹੋ ਗਿਆ।
ਭਾਈ, ਇਹ ਦੱਸੋ ਭਾਈ, ਗੁੱਡਾ ਨੋਟਾਂ ਵਾਲਾ ਕਿੰਨੇ ਦਾ ਆਊਗਾ ਪਹਿਲਾਂ?
ਸਰ, ਇਹ ਨੋਟਾਂ ਵਾਲਾ ਗੁੱਡਾ ਤੁਹਾਨੂੰ ਦੇ ਦਾਂਗੇ ਸਰ। ਇਹ 'ਚ 100-100 ਦੇ ਨੋਟ ਲੱਗੇ ਹੋਏ ਨੇ, ਬੜੇ ਵਧੀਆ।
ਹਾਂਜੀ ਹਾਂਜੀ
ਗੁੱਡੇ ਦੀ ਸ਼ੋਅ ਵੀ ਬੜੀ ਹੈ ਤੇ ਹੈ ਵੀ ਬੜਾ ਸ਼ਾਨਦਾਰ।
ਸਹੀ ਗੱਲ ਹੈ ਭਾਈ। ਕੀ ਪ੍ਰਾਈਸ ਆਊਗਾ ਭਾਈ?
100 ਦਾ ਨੋਟ ਵਾਲਾ ਗੁੱਡਾ ਤੁਹਾਨੂੰ ਦਵਾਂਗੇ ਸਰ। ਇਸ ਤੋਂ ਬਾਅਦ ਤੁਹਾਨੂੰ ਦਵਾਂਗੇ ਸਰ, 2-200 ਦੇ ਨੋਟ ਚਾਹੀਦੇ ਆ, 2-200 ਦੇ ਨੋਟ ਵੀ ਮਿਲ ਜਾਣਗੇ।
200-200 ਨੋਟ ਲਵਾ ਦੇ ਜੇ।
2-200 ਦੇ ਨੋਟ ਵੀ ਲਵੋ ਸਰ ਜਿੰਨੇ ਮਰਜ਼ੀ।
ਤੇ ਕੀ ਪ੍ਰਾਈਸ ਆਊਗਾ ਭਾਈ ਗੁੱਡੇ ਦਾ?
ਸਰ, ਪ੍ਰਾਈਸ ਨਾ ਪੁੱਛੋ, ਗੁੱਡੀ ਦੇਖੋ ਤੁਸੀਂ ਕਿੰਨੀ ਸ਼ਾਨਦਾਰ ਹੈ। ਗੁੱਡੀ ਦੀ ਡਿਜ਼ਾਈਨਿੰਗ, ਗੁੱਡੀ ਦੀ ਡਿਜ਼ਾਈਨਿੰਗ ਵੇਖੋ।
ਨੋਟ ਗਿਣ ਕੇ ਪ੍ਰਾਈਸ ਦੱਸੋਗੇ? ਮੈਂ ਨੋਟ ਗਿਣ ਕੇ ਪ੍ਰਾਈਸ ਦੱਸੋਗੇ?
ਨੋਟ ਗਿਣ ਕੇ ਪ੍ਰਾਈਸ ਦੱਸਾਂਗੇ ਸਰ, 5-500 ਵੀ ਲਓ।
ਅੱਛਾ ਜੀ।
5-500 ਵੀ ਲਓ ਸਰ, ਜਿੰਨੇ ਮਰਜ਼ੀ।
ਭਾਈ, ਬਹੁਤ ਸੋਹਣੇ ਗੁੱਡੇ ਤਿਆਰ ਕਰਾ ਲਏ ਭਾਈ ਨੋਟਾਂ ਦੇ।
ਮੈਂ ਕਿਹਾ ਸਰ, ਵੇਖੀ ਜਾਓ ਤੁਸੀਂ। ਬਾਕੀ ਸਰ ਹੋਰ ਜੋ ਵੈਰਾਈਟੀ ਚਾਹੀਦੀ ਹੈ ਤੁਹਾਨੂੰ ਮਿਲੇਗੀ ਸਰ।
ਸਹੀ ਹੈ ਕਿ ਸਾਈਜ਼ ਗੁੱਡੀ ਆਈ ਹੈ?
ਇੱਕ ਸਰ ਐਸਾ ਢਾਈ ਵਾਲੀ ਗੁੱਡੀ ਆਈ ਹੈ ਕਾਰਟੂਨ, 4 ਰੁਪਏ ਦਵਾਂਗੇ ਤੁਹਾਨੂੰ।
4 ਰੁਪਏ।
ਇੱਕ ਸਰ ਇਹ ਵਾਲੀ ਗੁੱਡੀ ਦਵਾਂਗੇ ਤੁਹਾਨੂੰ ਕਾਰਟੂਨ 5 ਰੁਪਏ ਦੇ ਵਿੱਚ।
5 ਰੁਪਏ ਸੇਲ ਚ, 10 ਰੁਪਏ ਸੇਲ।
10 ਰੁਪਏ ਸੇਲ। 10 ਰੁਪਏ ਸੇਲ, 5 ਰੁਪਏ ਚ ਗੁੱਡੀ ਦਵਾਂਗੇ। ਇਹਦੀ ਕਮਾਨ ਪਲਾਸਟਿਕ ਦੀ ਹੈਗੀ ਸਰ।
ਕਮਾਨ ਸਾਰੀ ਪਲਾਸਟਿਕ ਦੀ ਭਾਈ?
ਕਮਾਨ ਪਲਾਸਟਿਕ ਦੀ ਲੱਗੀ ਹੋਈ ਹੈ, ਇਹਨੂੰ ਕੋਈ ਤੀਲਾ ਨਹੀਂ ਲੱਗਾ ਆ।
ਭਾਈ, ਬਹੁਤ ਸੋਹਣੀ ਗੁੱਡੀ ਤਿਆਰ ਕਰਾ ਲਈ ਭਾਈ।
ਸਰ, ਕਿਸੇ ਕੋਲ ਨਹੀਂ ਮਿਲੇਗੀ ਸ਼ਹਿਰ ਦੇ ਵਿੱਚ ਪਲਾਸਟਿਕ ਦੀ ਕਮਾਨ ਦੀ ਗੁੱਡੀ।
ਸਹੀ ਗੱਲ ਹੈ ਭਾਈ।
ਇਹ ਡਿਜ਼ਾਈਨ ਵੀ ਅਲੱਗ-ਅਲੱਗ ਮਿਲਣਗੇ।
ਡਿਜ਼ਾਈਨ ਬਹੁਤ ਸੋਹਣੇ ਲਿਆਂਦੇ ਭਾਈ।
ਹੋਰ ਵੀ ਮਿਲ ਜੇਗੀ ਸਰ, ਜਿੰਨੀ ਕਹੋਗੇ ਮਿਲ ਜੇਗੀ। ਵੱਡੀ ਪਤੰਗ ਕਹੋਗੇ, ਵੱਡੀ ਪਤੰਗ ਮਿਲ ਜੇਗੀ ਸਰ।
ਭਾਈ, ਕਿਸੇ ਨੇ ਸ਼ੌਪ ਤੇ ਵਿਜ਼ਿਟ ਕਰਨਾ, ਐਡਰੈਸ ਕੀ ਹੋਊਗਾ, ਦੱਸੋ ਪਹਿਲਾਂ।
ਸਰ, ਮੇਰਾ ਬਾਵਾ ਕਾਈਟ ਸ਼ੋਪ, ਬਾਜ਼ਾਰ ਚੂੜਬੇਰੀ, ਚੌਂਕ ਚਿੰਤਪੁਰਨੀ, ਅੰਮ੍ਰਿਤਸਰ। Mobile number 9814949109।
ਭਾਈ, 1.25 ਰੁਪਏ ਦੀ ਗੁੱਡੀ ਖਤਮ ਹੋ ਗਈ?
1.25 ਰੁਪਏ ਲਈ ਗੁੱਡੀ ਖਤਮ ਹੋ ਗਈ ਸਰ, 2 ਰੁਪਏ 'ਚ ਆ ਗਈ ਹੁਣ।
2 ਰੁਪਏ 'ਚ ਆ ਗਈ ਹੁਣ?
2 ਰੁਪਏ ਚ ਆ ਗਈ ਹੁਣ।
ਰੇਟ 2 ਰੁਪਏ ਕਰਦਾ ਕਿ 1.25 ਰੁਪਏ?
ਰੇਟ ਦੋ, ਨਹੀਂ ਨਹੀਂ ਸਰ, ਉਹਦਾ ਰੇਟ ਹੀ ਕੀਤਾ, ਗੁੱਡੀ ਬਦਲ ਗਈ ਹੈ। ਉਹ ਗੁੱਡੀ ਖਤਮ ਹੋ ਗਈ ਆ 1.25 ਰੁਪਏ ਵਾਲੀ।
ਅੱਛਾ, ਗੁੱਡੀ ਬਦਲ ਗਈ। 2 ਰੁਪਏ ਦੀ ਕਿਹੜੀ ਗੁੱਡੀ ਆਊਗੀ ਆ, ਦੱਸੋ ਜੀ।
ਹਾਂਜੀ, 2 ਰੁਪਏ ਸਰ, ਆਹ ਵਾਲੀ ਤੁਹਾਡੇ ਪੈਰਾਂ 'ਚ ਪਈ ਗੁੱਡੀ ਆ ਦੇਖੋ।
ਅੱਛਾ, ਇਹ ਆ ਗਈ।
ਗੁੱਡੀ ਆਹ ਵਾਲੀ ਆ ਗਈ ਆ, ਵੱਡੀ ਹੋ ਗਈ ਆ।
ਸਾਈਜ਼ ਵੱਡਾ ਹੋ ਗਿਆ ਗੁੱਡੀ ਦਾ।
ਗੁੱਡੀ ਆ ਮਿਲ ਜਾਏਗੀ ਇਹਦੇ ਵਿੱਚ, ਇਹ 'ਚ ਸਿਲਵਰ ਵੀ ਮਿਲ ਜਾਏਗੀ।
2 ਸਾਲ ਵਿੱਚ।
ਗੁੱਡੀ ਸਰ ਲਿਸ਼ਕਾ ਮਾਰੇਗੀ ਪੂਰੀ ਪੂਰੀ ਹੈ, ਪ੍ਰੋਪਰ ਲਿਸ਼ਕਾ ਮਾਰੇਗੀ ਗੁੱਡੀ।
ਸਹੀ ਗੱਲ ਆ ਭਾਈ।
ਸਿਲਵਰ ਕਲਰ ਦੀ ਗੁੱਡੀ ਮਿਲੇਗੀ 2 ਰੁਪਏ ਦੇ ਵਿੱਚ, ਜਿੰਨੀ ਮਰਜ਼ੀ ਲਵੋ। ਪੌਣੀ ਮਿਲ ਜਾਏਗੀ ਸਰ 7.5 ਰੁਪਏ ਮੋਮੀ।
ਪੌਣੇ 7.5 ਰੁਪਏ ਮੋਮੀ।
ਮੋਮੀ ਪੌਣੀ 7.5 ਰੁਪਏ ਮਿਲ ਜਾਏਗੀ, ਬਹੁਤ ਵਧੀਆ ਡਿਜ਼ਾਈਨ ਹੋਣਗੇ।
ਚਲੋ ਭਾਈ, ਇਹ ਵੀਡੀਓ ਅਪਲੋਡ ਹੋਏ, ਨੈਕਸਟ ਵੀਡੀਓ ਡਿਜ਼ਾਈਨ ਖਾਣੇ ਭਾਈ।
ਜਰੂਰ ਸਰ, ਜਰੂਰ, Welcome, thank you sir.
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਭਾਈ।